ਪਰਾਲੀ ਦੀਆਂ ਗੱਠਾਂ ਨੂੰ ਲੱਗੀ ਭਿਆਨਕ ਅੱਗ, 2.5 ਕਰੋੜ ਰੁਪਏ ਦੀ ਪਰਾਲੀ ਦੀਆਂ ਗੱਠਾਂ ਹੋਈਆਂ ਸੜ ਕੇ ਸੁਆਹ। ਸਮਰਾਲਾ ਦੇ ਨਜ਼ਦੀਕੀ ਪਿੰਡ ਪਗਲੀ ਕਲਾਂ 'ਚ 9 ਕਿੱਲਿਆਂ 'ਚ ਬਣੇ ਪਰਾਲੀ ਦੀਆਂ ਗੱਠਾਂ ਦੇ ਡੰਪ ਨੂੰ ਭਿਆਨਕ ਅੱਗ ਲੱਗ ਗਈ, ਜਿਸ ਵਿੱਚ ਕਰੀਬ 2.5 ਕਰੋੜ ਰੁਪਏ ਦੀਆਂ ਪਰਾਲੀ ਦੀਆਂ ਗੱਠਾਂ ਸੜ ਕੇ ਸੁਆਹ ਹੋ ਗਈਆਂ। ਪਰਾਲੀ ਦੇ ਡੰਪ ਵਿੱਚ 800 ਟਨ ਪਰਾਲੀ ਸੀ, ਜਿਸ ਵਿੱਚ 500 ਟਨ ਪਰਾਲੀ ਦੀਆਂ ਗੱਠਾਂ ਸੜ ਕੇ ਸੁਆਹ ਹੋ ਗਈਆਂ। ਅੱਗ ਇੰਨੀ ਭਿਆਨਕ ਸੀ ਕਿ ਹੁਣ ਤੱਕ ਅੱਗ ਤੇ ਕਾਬੂ ਪਾਉਣ ਲਈ ਕਰੀਬ 20 ਤੋਂ 25 ਫਾਇਰ ਬ੍ਰਿਗੇਡ ਦੀਆਂ ਗੱਡੀਆਂ ਲੱਗੀਆਂ ਹਨ।
ਰਣਜੋਤ ਸਿੰਘ ਹੈ ਜੀ।
ਕੀ ਲੱਗਿਆ ਹੋਇਆ?
ਇਹ ਜੀ ਆਪਣੀ ਪਰਾਲੀ ਚੱਲ ਰਹੀ ਸੀ, ਪਾਵਰ ਪਲਾਂਟ ਦੀ ਆਉਂਦੀ ਹੈ ਜੀ।
ਕਿਹਦੇ ਨਾਮ ਤੇ ਡੰਪ ਹੈ ਜਾਂ ਕਿਹਦਾ ਡੰਪ ਹੈ?
ਇਹ ਭਾਜੀ ਆਪਣੇ ਪਾਰਟਨਰ ਦੋ, ਰਾਜੀਵ ਭਾਈ ਤੇ ਆਪਣੇ ਦੀਪਕ ਭਾਜੀ ਨੇ, ਹੁਸ਼ਿਆਰਪੁਰ ਤੋਂ ਨੇ ਤੇ ਕਪੂਰਥਲੇ ਤੋਂ ਭਾਜੀ।
ਅੱਗ ਲੱਗਣ ਦਾ ਕਾਰਨ? ਅੱਗ ਲੱਗੀ ਸੀਗੀ।
ਅੱਗ ਦਾ ਕਾਰਨ ਇਹ ਦੇਖੋ ਜੀ, ਆਪਣਾ ਮੱਕੀ ਦਾ ਖੇਤ ਸੀਗਾ ਤੇ ਮੱਕੀ ਦੇ ਖੇਤ ਚੋਂ ਉਹਨਾਂ ਨੇ ਜਿਵੇਂ ਵਢਾਈ ਕੀਤੀ ਸੀ ਕੱਲ੍ਹ ਤੇ ਅੱਜ ਅੱਗ ਲਾਤੀ ਉਹਨਾਂ ਨੇ, ਤੇ ਉਹ ਟਾਂਡੇ ਤੋਂ ਕਿਤੇ ਫਲੂਆ ਉੱਡ ਕੇ ਸਵੇਰ ਦੇ ਟਾਈਮ ਉੱਪਰ ਗਿਰ ਗਿਆ ਤੇ ਇੱਕੋ ਦਮ ਅੱਗ ਫੜ ਲਈ। ਹਵਾ ਜ਼ਿਆਦਾ ਤੇਜ਼ ਸੀਗੀ, ਉਹਦੇ ਕਾਰਨ ਇੱਕੋ ਦਮ ਸਾਰੀ ਤਕਰੀਬਨ ਆਪਣਾ ਮਾਲ ਫੁੱਕ ਗਿਆ, ਕਾਫੀ 8000 ਟਨ ਦੇ ਨੇੜੇ ਹੋ ਗਿਆ ਜੀ।
ਕਿੰਨੇ ਕੁ ਇਹਦੀ ਕੋਸਟ?
ਕਾਸਟ ਹੈਗੀ ਹੈ 2.5 ਕਰੋੜ ਦੀ।
ਕਿੰਨਾ ਕੁ ਇੱਥੇ ਜਿਹੜਾ ਮਾਲ ਪਿਆ ਸੀ, ਕਿੰਨਾ ਕੁ ਬਚ ਗਿਆ ਜੀ?
ਇਹ 'ਚੋਂ ਆਪਣਾ ਤਕਰੀਬਨ 300 ਕੁ ਟਨ ਦੇ ਨੇੜੇ ਤੇੜੇ ਬਚਿਆ ਹੈ ਅਭੀ, ਡੇਢ ਕੁ ਚੱਕਾ ਹੋਊਗਾ।
ਉਹ ਕਿੱਥੇ ਲੈ ਕੇ ਜਾ ਰਹੇ ਹੋ?
ਇਹ ਆਪਣਾ ਜੀ ਸ਼ਿਫਟਿੰਗ ਕਰ ਰਹੇ ਇੱਕ ਸਾਈਡ ਤੇ, ਤੇ ਉੱਥੋਂ ਬਾਅਦ ਦੇਖਾਂਗੇ ਫੈਕਟਰੀ ਨਾਲ, ਜਿਹੜੀ ਫੈਕਟਰੀ ਨਾਲ ਹੈਗਾ ਵੀ ਮਾਲ ਜਾਂਦਾ, ਉਹਦੇ ਨਾਲ ਗੱਲਬਾਤ ਕਰ ਲਈ।
ਜਿਹੜਾ ਤੁਸੀਂ ਮਾਲ ਸਟਾਕ ਕੀਤਾ, ਕਿੰਨੇ ਕੁ ਏਰੀਏ 'ਚ ਕੀਤਾ?
ਇਹ ਆਪਣਾ 9 ਕਿੱਲਿਆਂ ਦੇ ਮਾਲ ਲੱਗਿਆ ਇਸ ਟਾਈਮ।
ਕੋਈ ਪੁਖਤਾ ਪ੍ਰਬੰਧ ਕੀਤੇ ਸੀ ਅੱਗ ਬੁਝਾਉਣ ਲਈ?
ਹਾਂਜੀ ਭਾਜੀ, ਆਪਣਾ ਫਾਇਰ ਨੂੰ ਜਦੀ ਜਾਂ ਹੋਈ ਆ ਤੇ ਉਦੋਂ ਨਾਲ ਦੀ ਨਾਲ ਆਪਣੇ ਫਾਇਰ ਨੂੰ ਫੋਨ ਕੀਤਾ, 5-10 ਮਿੰਟਾਂ 'ਚ ਆ ਗਈ ਸੀ ਫਾਇਰ।
ਜਿਵੇਂ ਅੱਗ ਬੁਝਾਉ ਯੰਤਰ
ਇਹ ਉਹ ਉਦੋਂ ਆਪਣਾ ਹੈ ਨਹੀਂ ਸੀ ਐਵੇਂ ਦੀ ਕੋਈ ਦਿੱਕਤ ਨਹੀਂ ਸੀਗੀ। ਦੇਖੋ ਪਹਿਲਾਂ ਵੀ ਆਪਣਾ ਇੱਕਦਮ ਪਤਾ ਲੱਗਿਆ ਨਹੀਂ ਹੋਇਆ ਜੀ।
ਕਿੰਨੇ ਕੁ ਸਮੇਂ ਤੋਂ ਹੋਇਆ ਇਹ?
ਇਹ ਆਪਣਾ ਹੋ ਗਿਆ ਜੀ ਨਵੰਬਰ ਤੇ, ਜਾਣੀ ਕਿ ਲਾਸਟ ਦਾ ਹੋ ਕਰਿਆ ਸੀਗਾ ਜੀ ਆਪਾਂ ਨੇ।
ਕੋਈ ਐਨਓਸੀ ਖਰਾਬ ਹੋ ਗਿਆ ਉੱਥੋਂ?
ਨਹੀਂ, ਉਹ ਦੇਖੋ ਆਪਣਾ ਕੁਛ ਨਹੀਂ ਹੈਗਾ ਭਾਜੀ, ਜਿਵੇਂ ਹੁਣ ਆਪਣੇ ਸਾਡੇ ਓਨਰ ਦੱਸਣ, ਉਹਨਾਂ ਬਾਰੇ ਮੈਨੂੰ ਕੁਛ ਨਹੀਂ ਨੌਲੇਜ।
ਨਹੀਂ, ਲਈ ਨਹੀਂ ਹੋਈ ਜਾਂ ਭਾਜੀ ਉਹਨਾਂ ਨੂੰ ਪਤਾ ਨਹੀਂ?
ਭਾਜੀ ਉਹਨਾਂ ਨੂੰ ਪਤਾ ਜੀ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ, ਡਰਾਈਵਰ ਸਮਰਾਲਾ ਜੀ, ਫਾਇਰ ਸਟੇਸ਼ਨ ਸਮਰਾਲਾ।
ਅੱਗ ਲੱਗੀ ਹੈ ਤੇ ਕੀ ਕਾਰਨ ਲੱਗਦਾ ਲੱਗੀ?
ਅੱਗ ਜੀ ਇਹ ਉਹਨਾਂ ਦੇ ਦੱਸਣ ਦੇ ਅਨੁਸਾਰ ਮਾਲਕਾਂ ਦੇ ਵੀ ਕਹਿੰਦੇ ਮੱਕੀ ਨੂੰ ਲੱਗੀ ਹੋਈ ਸੀਗੀ, ਉੱਥੋਂ ਕਿਤੇ ਉੜ ਕੇ ਚੰਗਿਆੜਾ ਇੱਧਰ ਪੈ ਗਿਆ, ਜਿਵੇਂ ਇਹ ਦੱਸ ਰਹੇ ਨੇ ਉਰੇ। ਜਿਵੇਂ ਅਸੀਂ ਪੁੱਛਿਆ ਕਿ ਵੀ ਕੀ ਗੱਲ ਹੋਈ ਆ।
ਕਿੰਨੇ ਦਾ ਨੁਕਸਾਨ ਹੋਇਆ ਜੀ?
ਨੁਕਸਾਨ ਜੀ ਇਹਨਾਂ ਦੇ ਦੱਸਣ ਅਨੁਸਾਰ ਤਾਂ ਕਈ ਕਰੋੜਾਂ ਦੱਸਦੇ ਨੇ, ਬਾਕੀ ਅਜੇ ਪਤਾ ਨਹੀਂ ਬਈ।
ਕਦੋਂ ਕੁ ਤੋਂ ਡੰਪ ਇੱਥੇ ਲੱਗਿਆ ਹੋਇਆ ਵਾ?
ਡੰਪ ਦਾ ਨਹੀਂ ਜੀ ਪਤਾ ਹੈਗਾ ਕਦੋਂ ਤੋਂ ਲੱਗਿਆ ਹੋਇਆ ਵਾ। ਅਸੀਂ ਤਾਂ ਅੱਜ ਬੁਝਾਉਣ ਆਏ ਆ, ਸਾਨੂੰ ਤਾਂ ਤਾਂ ਪਤਾ ਵੀ ਉਰੇ ਡੰਪ ਆ।
ਕੋਈ ਇਹਨਾਂ ਨੇ ਪੁਖਤਾ ਪ੍ਰਬੰਧ ਕੀਤੇ ਹੋਏ ਸੀ ਅੱਗ ਬੁਝਾਉਣ ਦੇ ਜਾਂ ਕੁਛ ਹੋਰ?
ਉਰੇ ਤਾਂ ਜੀ ਕੋਈ ਹੈ ਨਹੀਂ ਸੀ ਪਾਣੀ ਦਾ ਪ੍ਰਬੰਧ, ਉੱਧਰ ਸਾਈਡ ਤੇ ਆ ਭੱਠੇ ਤੋਂ, ਉੱਥੇ ਇਹਨਾਂ ਦੇ ਹੀ ਹੈ ਸ਼ਾਇਦ ਬਣਾਇਆ ਹੋਇਆ, ਉੱਥੋਂ ਹੀ ਲੈ ਕੇ ਆਉਂਦੇ ਹਾਂ ਜੀ ਪਾਣੀ ਅਸੀਂ।
ਇਹ ਤੁਹਾਡੇ ਵੱਲੋਂ ਇੱਕ ਐਨਓਸੀ ਵਗੈਰਾ ਵੀ ਦਿੱਤੀ ਜਾਂਦੀ ਹੈ, ਉਹ ਲਈ ਹੋਈ ਇਹਨਾਂ ਨੇ ਕਿਵੇਂ?
ਉਹਦੇ ਬਾਰੇ ਜੀ ਫਾਇਰ ਅਫਸਰ ਨੂੰ ਪਤਾ ਹੋਊਗਾ, ਸਾਡੇ ਹਰਦੀਪ ਸਿੰਘ ਜੀ ਨੂੰ।
ਕਿੰਨੀਆਂ ਕੁ ਗੱਡੀਆਂ ਲੱਗ ਚੁੱਕੀਆਂ ਹੋਣਗੀਆਂ?
ਹੁਣ ਤੋਂ ਤਕਰੀਬਨ ਗੱਡੀਆਂ ਸਾਡੀਆਂ ਪੰਜ ਛੇ ਤਾਂ ਸਾਡੀਆਂ ਆਪਦੀਆਂ ਗੱਡੀਆਂ ਲੱਗ ਗਈਆਂ, ਸਮਰਾਲੇ ਵਾਲੀ ਗੱਡੀ ਉਹ ਲੱਗ ਗਈ ਅਤੇ ਬਾਕੀ ਸਾਡੇ ਨਾਲ ਲੁਧਿਆਣਾ ਅਤੇ ਆਪਣੇ ਖੰਨਾ, ਗੋਬਿੰਦਗੜ੍ਹ ਇਹ ਕਈ ਗੱਡੀਆਂ ਸਾਡੇ ਨਾਲ ਸਹਿਯੋਗ ਦੇ ਰਹੀਆਂ ਨੇ ਸਾਡਾ।
ਕਿੰਨੇ ਕੁ ਵਜੇ ਤੁਹਾਨੂੰ ਕਾਲ ਆਈ ਸੀ?
ਸਾਨੂੰ ਕਾਲ 10:30 10:45 ਦੇ ਵਿੱਚ ਤਕਰੀਬਨ ਆਈ ਹੋਈ ਹੈ ਜੀ।
ਅੱਗ ਤੇ ਕੰਟਰੋਲ ਪਾ ਲਿਆ ਗਿਆ ਹੁਣ ਤੇ?
ਅੱਗ 'ਤੇ ਕੰਟਰੋਲ ਨਹੀਂ ਹਜੇ ਚੱਲ ਰਿਹਾ ਜੀ, ਪਰ ਤਾਂ ਲੱਗੇ ਹੋਏ ਆ। ਅੱਗ ਕਾਫੀ ਜ਼ਿਆਦਾ ਵਾ, ਹਵਾ ਨਾਲ ਵੱਧ ਰਹੀ ਆ, ਅੱਗੇ ਗੱਠਾਂ ਨੂੰ ਪੈ ਰਹੀ ਆ, ਹੋਰ ਲੱਗੇ ਹੋਏ ਆ, ਕੋਈ ਨਹੀਂ, ਫਿਰ ਵੀ ਕੰਟਰੋਲ ਕੀਤਾ ਹੋਇਆ ਜਿੰਨਾ ਕੁ।